ਕਿਸੇ ਵੀ ਤਰ੍ਹਾਂ, ਕਿਸੇ ਵੀ ਢੰਗ ਨਾਲ ਬੀਜੇਪੀ, ਮੋਦੀ, Amit Shah ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਸ ਸਕੀਮ ਨੂੰ ਜਿਹੜਾ ਉਹ ਲਾਗੂ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਅਸੀਂ ਇਸ ਸਕੀਮ ਨੂੰ ਜਿਹੜਾ ਉਹ ਰੱਦ ਕਰਵਾਵਾਂਗੇ। ਅਸੀਂ ਸਰਦਾਰ ਪ੍ਰਗਟ ਸਿੰਘ ਜੀ, ਜੇ ਸਾਨੂੰ ਪ੍ਰਧਾਨ ਮੰਤਰੀ ਦੇ ਬੂਹੇ ਅਗਾੜੀ ਜਾਣਾ ਪਿਆ, ਜੇ ਸਾਨੂੰ ਰਾਸ਼ਟਰਪਤੀ ਦੇ ਬੂਹੇ ਅੱਗੇ ਜਾਣਾ ਪਿਆ, ਅਸੀਂ ਜਾਵਾਂਗੇ। ਸਾਨੂੰ ਜੇਲ੍ਹਾਂ 'ਚ ਜਾਣਾ ਪਿਆ, ਅਸੀਂ ਜੇਲ੍ਹਾਂ 'ਚ ਵੀ ਜਾਵਾਂਗੇ। ਅਸੀਂ ਗਰੀਬ ਲੋਕਾਂ ਦੀ ਰੱਖਿਆ ਜਿਹੜੀ ਹੈ ਉਹ ਕਰਨਾ ਸਾਡਾ ਫਰਜ਼ ਹੈ। ਇਹ ਤੋਂ ਅੱਗੇ ਵੀ ਆਪਣੇ ਮਜ਼ਦੂਰਾਂ ਲਈ ਜਾਵਾਂਗੇ, ਆਪਣੇ ਗਰੀਬ ਲੋਕਾਂ ਲਈ ਜਾਵਾਂਗੇ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਾਵਾਂਗੇ। ਮੈਂ ਬੀਜੇਪੀ ਦੀ ਕੇਂਦਰ ਸਰਕਾਰ ਦੀ ਇਸ ਗੱਲੋਂ ਨਿੰਦਾ ਕਰਦਾ ਕਿ ਉਹਨਾਂ ਨੇ ਗਰੀਬ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਸਰ, ਜਿਹੜਾ ਰੁਜ਼ਗਾਰ ਹੈ ਸਾਡਾ ਸਵਾਮਾਨ ਹੈ ਸਰ। ਜੇ ਰੁਜ਼ਗਾਰ ਨਹੀਂ ਗੀ ਤੇ ਬੰਦੇ ਦੀ ਕੀ ਇੱਜ਼ਤ ਹੈ? ਜਿਹੜਾ ਬੰਦਾ ਭੁੱਖਾ ਤਿਹਾਇਆ, ਜਿਹਦੇ ਕੋਲ ਕੋਈ ਰੋਟੀ ਨਹੀਂ, ਰੋਜੀ ਨਹੀਂ, ਉਹ ਕੀ ਕਰੂਗਾ? ਸਰ, ਸਾਡਾ ਰੁਜ਼ਗਾਰ ਹੀ ਖੋਹ ਲਿਆ। ਜਿਹੜੀ ਬੀਜੇਪੀ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਲਾਉਂਦੀ ਹੈ, ਉਹਨਾਂ ਨੂੰ ਇਹ ਵੀ ਪਤਾ ਕਿ ਮਨਰੇਗਾ ਦੇ ਸਭ ਤੋਂ ਜ਼ਿਆਦਾ ਸਾਡੀਆਂ ਗਰੀਬ ਔਰਤਾਂ ਜਿਹੜੀਆਂ ਉਹ ਕੰਮ ਕਰਦੀਆਂ ਸੀਗੀਆਂ। ਪਿੰਡਾਂ ਦੇ ਵਿੱਚ ਗਰੀਬ ਔਰਤਾਂ ਲਈ ਇਹ ਸਰ ਰੋਟੀ ਰੋਜੀ ਦਾ ਇੱਕ ਬੜਾ ਵੱਡਾ ਮਸਲਾ ਹੈ। ਜੇ ਗਰੀਬ ਔਰਤ ਦੇ ਕੋਲੋਂ ਉਹਦਾ ਰੁਜ਼ਗਾਰ ਖੋਹ ਲਿਆ, ਉਹ ਆਪਣੇ ਬੱਚਿਆਂ ਨੂੰ ਉਹ ਕਿੱਦਾਂ ਪੜ੍ਹਾਊਗੀ? ਇਹ ਕਿਸੇ ਦੇ ਕੋਈ ਨਹੀਂ ਦੱਸਦਾ ਵੀ ਉਹਦਾ ਭਵਿੱਖ ਕੀ ਹੈ। ਇਹ ਜਿਹੜਾ ਮਨਰੇਗਾ ਦਾ ਕਾਨੂੰਨ ਲੋਕ ਸਭਾ ਦੇ ਵਿੱਚ ਲਿਆਂਦਾ ਗਿਆ, ਇਹਦੀ ਮੈਂ ਨਿੰਦਾ ਕਰਦਾ। ਇਹ ਮਜ਼ਦੂਰ ਵਿਰੋਧੀ ਹੈ, ਇਹ ਗਰੀਬ ਵਿਰੋਧੀ ਹੈ, ਇਹਨੂੰ ਵਾਪਸ ਲੈਣਾ ਚਾਹੀਦਾ ਸਰ। ਜੇ ਸਹਿਜੇ ਸਹਿਜੇ ਜੋ ਇਹਦੇ ਪਿੱਛੇ ਇਹਦੇ ਜੇ ਤੁਸੀਂ ਪੜ੍ਹਦੇ ਹੋ ਸਾਰਾ, ਉਹਨੂੰ ਜੇ ਧਿਆਨ ਨਾਲ ਪੜ੍ਹਦੇ ਹੋ ਤਾਂ ਲੋਕ ਸਭਾ ਵਿੱਚ ਆਇਆ, ਉਹਨੂੰ ਧਿਆਨ ਨਾਲ ਪੜ੍ਹੀਏ ਤੇ ਲੱਗਦਾ ਕਿ ਜਲਦੀ ਬੀਜੇਪੀ ਜਿਹੜੀ ਆ ਉਹ ਮਨਰੇਗਾ ਸਕੀਮ ਨੂੰ ਖਤਮ ਕਰ ਦੂਗੀ। ਉਹ ਸਹਿਜ ਸਹਿਜੇ ਉਧਰ ਨੂੰ ਜਾ ਰਹੇ, ਸਹਿਜ ਸਹਿਜੇ ਜਿੱਦਾਂ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਆ, ਉਦਾਂ ਹੀ ਗਰੀਬਾਂ ਨੂੰ, ਮਜ਼ਦੂਰਾਂ ਨੂੰ ਮਾਰਨਾ ਚਾਹੁੰਦੀ ਆ ਬੀਜੇਪੀ। ਸੋ ਗਰੀਬਾਂ ਨੂੰ ਬਚਾਉਣਾ, ਸਪੀਕਰ ਸਾਹਿਬ, ਗਰੀਬਾਂ ਦੇ ਲਈ ਲੜਨਾ, ਉਹ ਸਾਡਾ ਇਸ ਸਦਨ ਦਾ ਜਿਹੜਾ ਫਰਜ਼ ਆ। ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬਹੁਤ ਹੀ ਅਹਿਮ ਮਤੇ ਦੇ ਉੱਤੇ ਬੋਲਣ ਦਾ ਮੌਕਾ ਦਿੱਤਾ। ਇਹ ਜਿਹੜਾ ਮਤਾ ਸਰ, ਕੇਂਦਰ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ ਦੇਸ਼ ਦੇ ਕਰੋੜਾਂ ਮਜ਼ਦੂਰਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਹੈ, ਸਾਡੀ ਸਰਕਾਰ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਸਾਰੇ ਬੀਜੇਪੀ ਦੇ ਕੇਂਦਰ ਦੇ ਲੋਕ ਸਭਾ ਵਿੱਚ ਲਿਆਂਦੇ ਇਸ ਮਨਰੇਗਾ ਵਿਰੋਧੀ ਮਤੇ ਦਾ ਡਟ ਕੇ ਜਿਹੜਾ ਵਿਰੋਧ ਵੀ ਕਰਦੇ ਹਾਂ, ਵਿਧਾਨ ਸਭਾ ਦੇ ਅੰਦਰ ਵੀ ਕਰਦੇ ਹਾਂ ਔਰ ਲੋੜ ਪੈਣ ਦੇ ਉੱਤੇ ਸਪੀਕਰ ਸਾਹਿਬ, ਅਸੀਂ ਆਪਣੇ ਪੰਜਾਬ ਦੇ ਮਜ਼ਦੂਰਾਂ ਲਈ, ਪੰਜਾਬ ਦੇ ਉਹਨਾਂ ਮਿਹਨਤਕਸ਼ ਲੋਕਾਂ ਲਈ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪੰਜਾਬ, ਅੱਜ ਦੇਸ਼ ਜਿਹੜਾ ਆਪਣੇ ਪੈਰਾਂ ਤੇ ਖੜਾ, ਇਹ ਇਕੱਲੇ ਕੋਈ ਦਲਿਤ ਭਾਈਚਾਰੇ ਦਾ ਇਸ਼ੂ ਨਹੀਂ, ਇਹ ਗਰੀਬਾਂ ਦਾ ਇਸ਼ੂ ਆ। ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਗਰੀਬ ਕਿਸਾਨ ਵੀ, ਉਹ ਵੀ ਮਨਰੇਗਾ ਦੇ ਵਿੱਚ ਕੰਮ ਕਰਦੇ ਸੀਗੇ। ਸਾਡੇ ਜਿਹੜੇ ਗਰੀਬ ਮਜ਼ਦੂਰ ਪਿੰਡਾਂ ਦੇ ਵਿੱਚ ਉਹ ਕੰਮ ਕਰਦੇ ਸੀਗੇ, 100 ਦਿਨ ਦਾ ਕੰਮ ਮਿਲਦਾ ਸੀਗਾ। ਇਹ ਜਿਹੜਾ ਹੁਣ ਬੀਜੇਪੀ ਮਤਾ ਲੈ ਕੇ ਆ ਰਹੀ ਹੈ ਜਾਂ ਲਿਆਂਦਾ, ਇਹ ਸਰ ਬਿਲਕੁਲ ਗਰੀਬ ਮਜ਼ਦੂਰਾਂ ਤੇ ਕਿਸਾਨਾਂ ਦੇ ਵਿਰੁੱਧ ਹੈ। ਸਪੀਕਰ ਸਾਹਿਬ, ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਨੇ ਪਹਿਲਾਂ ਇਸ ਦੇਸ਼ ਦੇ ਅੰਨਦਾਤਾ ਕਿਸਾਨਾਂ ਦੇ ਵਿਰੁੱਧ ਜਿਹੜੇ ਕਾਲੇ ਕਾਨੂੰਨ ਲਿਆਂਦੇ ਔਰ ਕਿਸਾਨਾਂ ਨੇ ਬਹੁਤ ਲੰਬੀ ਜਦੋਜਹਿਦ ਦੇ ਨਾਲ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਕਰਾਏ। ਹੁਣ ਬੀਜੇਪੀ ਇਹ ਜਿਹੜਾ ਮਜ਼ਦੂਰਾਂ ਦੇ ਵਿਰੁੱਧ ਇਹ ਕਾਲਾ ਕਾਨੂੰਨ ਲੈ ਕੇ ਆਈ ਆ। ਇਹ ਕਾਲਾ ਕਾਨੂੰਨ ਸਰ ਸਾਡਾ ਸਮਾਜ ਜਿੰਨਾ ਕਰਕੇ ਉਸਰ ਰਿਹਾ, ਜਿਹੜੇ ਕੰਮ ਕਰਦੇ ਆ ਸਰ, ਜੇ ਉਹਨਾਂ ਦਾ ਗਲਾ ਘੁੱਟਿਆ ਗਿਆ ਤੇ ਸਾਡਾ ਕੀ ਭਵਿੱਖ ਹੋਊਗਾ, ਸਾਡੇ ਲੋਕ ਕੀ ਕਰਨਗੇ? ਜਿਹੜੀ ਬੀਜੇਪੀ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਲਾਉਂਦੀ ਹੈ, ਉਹਨਾਂ ਨੂੰ ਇਹ ਵੀ ਪਤਾ ਕਿ ਮਨਰੇਗਾ ਦੇ ਸਭ ਤੋਂ ਜ਼ਿਆਦਾ ਸਾਡੀਆਂ ਗਰੀਬ ਔਰਤਾਂ ਜਿਹੜੀਆਂ ਉਹ ਕੰਮ ਕਰਦੀਆਂ ਸੀਗੀਆਂ। ਪਿੰਡਾਂ ਦੇ ਵਿੱਚ ਗਰੀਬ ਔਰਤਾਂ ਲਈ ਇਹ ਸਰ ਰੋਟੀ ਰੋਜੀ ਦਾ ਇੱਕ ਬੜਾ ਵੱਡਾ ਮਸਲਾ ਹੈ। ਜੇ ਗਰੀਬ ਔਰਤ ਦੇ ਕੋਲੋਂ ਉਹਦਾ ਰੁਜ਼ਗਾਰ ਖੋਹ ਲਿਆ, ਉਹ ਆਪਣੇ ਬੱਚਿਆਂ ਨੂੰ ਉਹ ਕਿੱਦਾਂ ਪੜ੍ਹਾਊਗੀ? ਇਹ ਕਿਸੇ ਦੇ ਕੋਈ ਨਹੀਂ ਦੱਸਦਾ ਵੀ ਉਹਦਾ ਭਵਿੱਖ ਕੀ ਹੈ। ਸਰ, 2 ਮਹੀਨੇ ਕਹਿੰਦੇ ਕੋਈ ਕੰਮ ਨਹੀਂ ਮਿਲੂਗਾ, ਜਦੋਂ ਬਿਜਾਈ ਤੇ ਵਢਾਈ ਦਾ ਸੀਜ਼ਨ ਹੋਊਗਾ, 2 ਮਹੀਨੇ ਜੇ ਕੰਮ ਨਹੀਂ ਮਿਲਦਾ ਸਰ, ਦੱਸ ਸਕਦੀ ਬੀਜੇਪੀ ਦੀ ਸਰਕਾਰ, ਦੱਸ ਸਕਦੀ ਕੇਂਦਰ ਦੀ ਸਰਕਾਰ ਕਿ 2 ਮਹੀਨੇ ਗਰੀਬ ਮਜ਼ਦੂਰ ਨੇ ਕਿੱਥੋਂ ਰੋਟੀ ਖਾਣੀ ਹੈ? 2 ਮਹੀਨੇ ਉਹਦੇ ਕੋਲ ਕਿਹੜਾ ਸਾਧਨ ਹੈ ਕਿ 2 ਮਹੀਨੇ ਆਪਣੀ ਉਹ ਰੋਟੀ ਕਿੱਥੋਂ ਖਾਊਗਾ? ਸਰ, ਜਿਹੜਾ ਕਹਿੰਦੇ ਆ ਕਿ ਸੂਬਿਆਂ ਦੇ ਉੱਤੇ ਭਾਰ ਜਿਹੜਾ ਪਾਤਾ, ਸੂਬੇ ਜਿਨ੍ਹਾਂ ਦੀ ਸਾਰੀ ਜੀਐਸਟੀ, ਸਾਰੇ ਟੈਕਸ ਕੇਂਦਰ ਸਰਕਾਰ ਲੈ ਜਾਂਦੀ ਹੈ, ਸਰ, ਸੂਬਿਆਂ ਕੋਲ ਕਿਹੜੇ ਸਾਧਨ ਹੈ ਜਿਨ੍ਹਾਂ ਨਾਲ ਉਹ ਆਮ ਗਰੀਬ ਮਜ਼ਦੂਰਾਂ ਨੂੰ ਜਿਹੜਾ ਕੋਈ ਰੁਜ਼ਗਾਰ ਦੇ ਸਕੂਗੀ? ਸੋ ਮੈਂ ਸਮਝਦਾ ਕਿ ਜਿਹੜਾ ਅੱਜ ਸੈਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਤੁਸਾਂ ਜਿਹੜਾ ਸੈਸ਼ਨ ਸੱਦਿਆ, ਇਹ ਗਰੀਬਾਂ ਮਜ਼ਦੂਰਾਂ ਦੇ ਹੱਕ ਵਾਲਾ। ਔਰ ਬੜਾ ਹੁਣੇ ਹੀ ਤੁਸੀਂ ਕਿਹਾ ਕਿ ਅੱਜ ਮਨਰੇਗਾ ਦੇ ਮਜ਼ਦੂਰ ਵੀ ਜਿਹੜੇ ਉਹ ਵੀ ਆਏ ਆ, ਉਹਨਾਂ ਦੀ ਆਵਾਜ਼ ਬੁਲੰਦ ਕਰਨ ਦਾ ਇਸ਼ੂ ਹੈ। ਸਰ, ਬੋਲ ਰਹੇ ਸੀਗੇ ਸਰਦਾਰ ਪ੍ਰਗਟ ਸਿੰਘ, ਅਸੀਂ ਸਰ ਭੱਜਦੇ ਨਹੀਂ, ਅਸੀਂ ਨਾਲ ਹੱਥਾਂ ਤੇ ਖੜੇ ਆ। ਅਸੀਂ ਅਸਲੀ ਜਿਹੜੇ ਲੋਕਾਂ ਦੇ ਨੁਮਾਇੰਦੇ ਆ, ਆਮ ਘਰਾਂ ਦੇ ਆਮ ਲੋਕਾਂ ਤੋਂ ਚੁਣ ਕੇ ਆਏ ਬੰਦੇ ਆ ਸਰ। ਅਸੀਂ ਆਮ ਲੋਕਾਂ ਲਈ, ਗਰੀਬਾਂ ਮਜ਼ਦੂਰਾਂ ਲਈ ਲੜਾਈ ਪਹਿਲਾਂ ਵੀ ਲੜੀ ਆ, ਹੁਣ ਵੀ ਲੜਾਂਗੇ। ਅਸੀਂ ਅੰਦਰ ਵੀ ਲੜਾਂਗੇ, ਅਸੀਂ ਬਾਹਰ ਵੀ ਲੜਾਂਗੇ। ਅਸੀਂ ਸਰਦਾਰ ਪ੍ਰਗਟ ਸਿੰਘ ਜੀ, ਜੇ ਸਾਨੂੰ ਪ੍ਰਧਾਨ ਮੰਤਰੀ ਦੇ ਬੂਹੇ ਅਗਾੜੀ ਜਾਣਾ ਪਿਆ, ਜੇ ਸਾਨੂੰ ਰਾਸ਼ਟਰਪਤੀ ਦੇ ਬੂਹੇ ਅੱਗੇ ਜਾਣਾ ਪਿਆ, ਅਸੀਂ ਜਾਵਾਂਗੇ। ਸਾਨੂੰ ਜੇਲ੍ਹਾਂ 'ਚ ਜਾਣਾ ਪਿਆ, ਅਸੀਂ ਜੇਲ੍ਹਾਂ 'ਚ ਵੀ ਜਾਵਾਂਗੇ। ਅਸੀਂ ਗਰੀਬ ਲੋਕਾਂ ਦੀ ਰੱਖਿਆ ਜਿਹੜੀ ਹੈ ਉਹ ਕਰਨਾ ਸਾਡਾ ਫਰਜ਼ ਹੈ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਪਰ ਆਹ ਜਿਹੜੀ ਸੰਸਥਾ ਪਵਿੱਤਰ ਸਦਨ ਜਿਹੜਾ, ਇਹਦੇ ਅੰਦਰ ਪਹਿਲਾਂ ਲੋਕਾਂ ਦੇ ਮੁੱਦੇ ਜਿਹੜੇ ਆ ਵਿਚਾਰਨੇ, ਲੋਕਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਆਵਾਜ਼ ਬੁਲੰਦ ਕਰਨੀ, ਉਹਦੇ ਕਰਕੇ ਸੈਸ਼ਨ ਜਿਹੜਾ ਕੀਤਾ ਜਾ ਰਿਹਾ। ਸਰ, ਮੈਂ ਅੱਜ ਇਸ ਸਰਕਾਰੀ ਮਤੇ ਦਾ ਜਿਹੜਾ ਪੁਰਜ਼ੋਰ ਹਮਾਇਤ ਕਰਦਾ ਔਰ ਮੈਂ ਕਹਿੰਦਾ ਕਿ ਜਿਹੜਾ ਮਨਰੇਗਾ ਦਾ ਕਾਨੂੰਨ ਲੋਕ ਸਭਾ ਦੇ ਵਿੱਚ ਲਿਆਂਦਾ ਗਿਆ, ਇਹਦੀ ਮੈਂ ਨਿੰਦਾ ਕਰਦਾ। ਇਹ ਮਜ਼ਦੂਰ ਵਿਰੋਧੀ ਹੈ, ਇਹ ਗਰੀਬ ਵਿਰੋਧੀ ਹੈ, ਇਹਨੂੰ ਵਾਪਸ ਲੈਣਾ ਚਾਹੀਦਾ ਸਰ। ਜੇ ਸਹਿਜੇ ਸਹਿਜੇ ਜੋ ਇਹਦੇ ਪਿੱਛੇ ਇਹਦੇ ਜੇ ਤੁਸੀਂ ਪੜ੍ਹਦੇ ਹੋ ਸਾਰਾ, ਉਹਨੂੰ ਜੇ ਧਿਆਨ ਨਾਲ ਪੜ੍ਹਦੇ ਹੋ ਤਾਂ ਲੋਕ ਸਭਾ ਵਿੱਚ ਆਇਆ, ਉਹਨੂੰ ਧਿਆਨ ਨਾਲ ਪੜ੍ਹੀਏ ਤੇ ਲੱਗਦਾ ਕਿ ਜਲਦੀ ਬੀਜੇਪੀ ਜਿਹੜੀ ਆ ਉਹ ਮਨਰੇਗਾ ਸਕੀਮ ਨੂੰ ਖਤਮ ਕਰ ਦੂਗੀ। ਉਹ ਸਹਿਜ ਸਹਿਜੇ ਉਧਰ ਨੂੰ ਜਾ ਰਹੇ, ਸਹਿਜ ਸਹਿਜੇ ਜਿੱਦਾਂ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਆ, ਉਦਾਂ ਹੀ ਗਰੀਬਾਂ ਨੂੰ, ਮਜ਼ਦੂਰਾਂ ਨੂੰ ਮਾਰਨਾ ਚਾਹੁੰਦੀ ਆ ਬੀਜੇਪੀ। ਸੋ ਗਰੀਬਾਂ ਨੂੰ ਬਚਾਉਣਾ, ਸਪੀਕਰ ਸਾਹਿਬ, ਗਰੀਬਾਂ ਦੇ ਲਈ ਲੜਨਾ, ਉਹ ਸਾਡਾ ਇਸ ਸਦਨ ਦਾ ਜਿਹੜਾ ਫਰਜ਼ ਹੈ, ਉਹ ਫਰਜ਼ ਅਸੀਂ ਅੱਜ ਨਿਭਾ ਰਹੇ ਹਾਂ। ਸੋ ਮੈਂ ਬੀਜੇਪੀ ਦੀ ਕੇਂਦਰ ਸਰਕਾਰ ਦੀ ਇਸ ਗੱਲੋਂ ਨਿੰਦਾ ਕਰਦਾ ਕਿ ਉਹਨਾਂ ਨੇ ਗਰੀਬ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਸਰ, ਜਿਹੜਾ ਰੁਜ਼ਗਾਰ ਹੈ ਸਾਡਾ ਸਵਾਮਾਨ ਹੈ ਸਰ। ਜੇ ਰੁਜ਼ਗਾਰ ਨਹੀਂ ਗੀ ਤੇ ਬੰਦੇ ਦੀ ਕੀ ਇੱਜ਼ਤ ਹੈ? ਜਿਹੜਾ ਬੰਦਾ ਭੁੱਖਾ ਤਿਹਾਇਆ, ਜਿਹਦੇ ਕੋਲ ਕੋਈ ਰੋਟੀ ਨਹੀਂ, ਰੋਜੀ ਨਹੀਂ, ਉਹ ਕੀ ਕਰੂਗਾ ਸਰ? ਸਾਡਾ ਰੁਜ਼ਗਾਰ ਹੀ ਖੋਹ ਲਿਆ, ਸਾਡੇ ਗਰੀਬ ਲੋਕਾਂ ਦਾ ਰੁਜ਼ਗਾਰ ਖੋਹਿਆ ਜਾ ਰਿਹਾ। ਉਹ ਸਵਾਮਾਨ ਦੇ ਨਾਲ ਆਪਣੀ ਜ਼ਿੰਦਗੀ ਕਿੱਥੇ ਜੀਊਗਾ? ਸੋ ਸਰ, ਮੈਂ ਇਹ ਸਮਝਦਾ ਕਿ ਇਹ ਬਹੁਤ ਹੀ ਮਜ਼ਦੂਰ ਵਿਰੋਧੀ ਹੈ ਔਰ ਮੈਂ ਕਹਿਣਾ ਚਾਹੁੰਦਾ ਕਿ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਸਰ ਕਿਸੇ ਨੂੰ ਕੋਈ ਬਹੁਤਾ ਮਾਣ ਨਾ ਹੋਵੇ, ਕਿ ਇਕੱਲੇ ਉਹ ਹੀ ਲੜਨਾ ਜਾਣਦੇ ਆ। ਅਸੀਂ ਲੜਾਈਆਂ ਚੋਂ ਆਏ ਸਰ, ਅਸੀਂ ਲੋਕਾਂ ਦੀਆਂ ਲੜਾਈਆਂ ਲੜ ਕੇ ਇੱਥੋਂ ਤੱਕ ਪਹੁੰਚੇ ਆ ਔਰ ਇਹ ਤੋਂ ਅੱਗੇ ਵੀ ਜਾਵਾਂਗੇ, ਇਹ ਤੋਂ ਅੱਗੇ ਵੀ ਆਪਣੇ ਮਜ਼ਦੂਰਾਂ ਲਈ ਜਾਵਾਂਗੇ, ਆਪਣੇ ਗਰੀਬ ਲੋਕਾਂ ਲਈ ਜਾਵਾਂਗੇ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਾਵਾਂਗੇ। ਆਮ ਆਦਮੀ ਪਾਰਟੀ ਪੂਰੇ ਦੇਸ਼ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਹੇਠ ਇਹਨਾਂ ਮਜ਼ਦੂਰਾਂ ਲਈ ਲੜਾਈ ਲੜੂਗੀ। ਕਿਸੇ ਵੀ ਤਰ੍ਹਾਂ, ਕਿਸੇ ਵੀ ਢੰਗ ਨਾਲ ਬੀਜੇਪੀ, ਮੋਦੀ, Amit Shah ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਸ ਸਕੀਮ ਨੂੰ ਜਿਹੜਾ ਉਹ ਲਾਗੂ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਅਸੀਂ ਇਸ ਸਕੀਮ ਨੂੰ ਜਿਹੜਾ ਉਹ ਰੱਦ ਕਰਵਾਵਾਂਗੇ। ਇਹ ਕਰਕੇ ਮੈਂ ਇਸ ਮਤੇ ਦੀ ਜਿਹੜੀ ਆ ਪੁਰਜ਼ੋਰ ਹਮਾਇਤ ਕਰਦਾ ਜਿਹੜਾ ਅੱਜ ਸਰਕਾਰੀ ਮਤਾ ਆਇਆ। ਸਰ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।